ਡਾਕਟਰ ਸਾਹਿਬ ਆਨੰਦਪੁਰ ਸਾਹਿਬ ਕਿਹੋ ਜਿਹੇ ਮਤਲਬ ਪ੍ਰੋਗਰਾਮ ਲਿਖੇ ਗਏ ਨੇ ਕੀ ਕੀ ਖਾਸ ਰੱਖਿਆ ਗਿਆ ਇਹਦੇ ਵਾਸਤੇ ਜੀ ਜਿਹੜਾ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਨਗਰ ਕੀਰਤਨ ਚੱਲ ਪਿਆ ਜੀ ਜਿੱਥੋਂ ਕਸ਼ਮੀਰੀ ਪੰਡਤ ਆਏ ਸੀ ਉੱਥੋਂ ਵੀ ਕਸ਼ਮੀਰ ਤੋਂ ਵੀ ਸ਼ੇਮੀ ਪਾਸੇ ਗੁਰਦੁਆਰਾ ਜਿਹੜਾ ਸੀਗਾ ਉਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਮੇਰੇ ਬਹੁਤ ਸਾਰੇ ਕੈਬਿਨੇਟ ਕੋਲੀਕ ਕਾਲੀ ਤਸ਼ਰੂਕ ਰਾਕੇ ਆਏ ਆ ਤੇ ਇਹ ਚਾਰ ਜਿਹੜੇ ਨਗਰ ਕੀਰਤਨ ਆ ਸਾਰੇ ਪੂਰੀ ਦੇਸ਼ ਤੇ ਦੁਨੀਆ ਤੋਂ ਸੰਗਤ ਆਏਗੀ ਉਹ ਸਾਰੇ 22 ਤਰੀਕ ਨੂੰ ਇਕੱਠੇ ਹੋਣਗੇ 23 24 25 ਨੂੰ ਉੱਚੇ ਤੌਰ ਦੇ ਉੱਤੇ ਜਿਹੜਾ ਹੈਗਾ ਉਹ ਪਹਿਲੀ ਵਾਰੀ ਵਿਧਾਨ ਸਭਾ ਦਾ ਸੈਸ਼ਨ ਜਿਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਕਿਉਂਕਿ ਸਾਰੇ ਐਮਬੈਸਡਰ ਨੂੰ ਵੀ ਬੁਲਾਇਆ ਗਿਆ ਉੱਥੇ ਹੋਰ ਵੀ ਦੁਨੀਆ ਤੋਂ ਬਹੁਤ ਸਾਰੇ ਜਿਹੜੇ ਸਿੱਖ ਸੰਗਤਾਂ ਵੀ ਆਣਗੇ ਪੰਜਾਬੀ ਵੀ ਆਣਗੇ ਔਰ ਦੂਜੇ ਲੋਕ ਵੀ ਆਣਗੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਸੰਤੇਸ਼ ਜਾਏਗਾ ਗੁਰੂ ਜੀ ਦਾ ਇਹਦੇ ਨਾਲ-ਨਾਲ ਜਿਹੜਾ ਹੈਗਾ ਉਹ ਸਰਬ ਧਰਮ ਸੰਮੇਲਨ ਹੋਏਗਾ ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਣਗੇ ਉੱਥੇ ਵਿਚਾਰ ਗੋਸ਼ਟੀਆਂ ਹੋਣਗੀਆਂ ਇਹਦੇ ਨਾਲ-ਨਾਲ ਜਿਹੜਾ ਹੈਗਾ ਉਹ ਅਸੀਂ ਸਾਡੇ ਵੱਲੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਆ ਕਿ ਉੱਥੇ ਸਿਹਤ ਸਹੂਲਤਾਂ ਦਾ ਵੀ ਖੂਨਦਾਨ ਕੈਂਪ ਲੱਗਣਗੇ ਅੰਗਦਾਨ ਕੈਂਪ ਲੱਗਣਗੇ ਆਇਨਕਾ ਮਤਲਬ ਨਿਗਾਹ ਦੇ ਲੰਗਰ ਲੱਗਣਗੇ ਇਹਦੇ ਨਾਲ-ਨਾਲ ਬੀ ਆਮ ਆਦਮੀ ਕਲੀਨਿਕ 24 ਐਮਬੂਲੈਂਸਸ ਸੰਗਤ ਜਿਹੜੀ ਸੇਵਾ ਦੇ ਵਿੱਚ ਸਾਡੇ ਸਾਰੇ ਜਿਹੜੀ ਪੰਜਾਬ ਸਰਕਾਰ ਆ ਉੱਥੇ ਰਹੇਗੀ ਔਰ ਸੇਵਾ ਰ ਉੱਥੇ ਕਰਨਗੇ ਸੇਵਾ ਭਾਵ ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਸਾਹਿਬ ਦਾ ਜੋ ਸੰਦੇਸ਼ ਆ ਕਿ ਉਹ ਜੋ ਉਹਨਾਂ ਨੇ ਧਾਰਮਿਕ ਆਜ਼ਾਦੀ ਔਰ ਇਨਸਾਫ ਵਾਸਤੇ ਆਪਣੀ ਕੁਰਬਾਨੀ ਦਿੱਤੀ ਉਹਨਾਂ ਦੇ ਨਾਲ ਸਿੰਘਾਂ ਨੇ ਵੀ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਦੇਹਾਲਾ ਜੀ ਭਾਈ ਜਤਾ ਜੀ ਹੋਰ ਜਿੰਨੇ ਵੀ ਉਹਨਾਂ ਦੇ ਜਿਨ੍ਹਾਂ ਨੇ ਉਹਨਾਂ ਦਾ ਸੀਸ ਲੈ ਕੇ ਆਏ ਇਹ ਸਾਰੀ ਜਦੋਂ ਹਿਸਟਰੀ ਬਾਰੇ ਸਾਡੇ ਬੱਚਾ ਨੂੰ ਪਤਾ ਲੱਗੇਗਾ ਜੋ ਅੱਜ ਦੇ ਸਮਾਜ ਦੇ ਵਿੱਚ ਵੀ ਜਿਹੜੀ ਨਫ਼ਰਤ ਫਲਾਈ ਜਾ ਰਹੀ ਹੈ ਅਲੱਗ-ਅਲੱਗ ਧਰਮਾਂ ਦਾ ਧਰਮਾਂ ਦੇ ਨਾਂ ਤੇ ਜਾਤਾਂ ਦੇ ਨਾਂ ਤੇ ਔਰ ਝੂਠੇ ਰਾਸ਼ਟਰਵਾਦ ਦੇ ਨਾਂ ਤੇ ਇਸ ਵੇਲੇ ਜਿਹੜੀ ਗੁਰੂ ਜੀ ਦੇ ਜਿਹੜਾ ਦਰਸਾਇਆ ਹੋਇਆ ਰਸਤਾ ਉੱਤੇ ਚੱਲਣਾ ਬਹੁਤ ਜ਼ਰੂਰੀ ਹੈ ਸੋ ਉਹਦੀ ਰੈਲੇਵੈਂਸ ਹੋਰ ਵੱਧ ਜਾਂਦੀ ਹੈ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਸਾਰੇ ਦੇਸ਼ ਦੇ ਵਿੱਚ ਗੁਰੂ ਜੀ ਦੀ ਕੁਰਬਾਨੀ ਦੀ ਜਿਹੜੀ ਰੋਸ਼ਨੀ ਦੇ ਨਾਲ ਸਾਡਾ ਭਾਈਚਾਰਾ ਮਜ਼ਬੂਤ ਹੋਏਗਾ ਔਰ ਦੇਸ਼ ਮਜ਼ਬੂਤ ਹੋਏਗਾ ਥੈਂਕ ਯੂ